ਬਾਬਾ ਅਮਰਨਾਥ ਭੋਲੇ ਬਾਬਾ ਜੀ ਦੀ ਝਾਂਕੀ ਅਤੇ ਕਬੂਤਰ ਤੁਹਾਨੂੰ ਬਾਬਾ ਬਾਲ ਭਾਰਤੀ ਜੀ ਸਮਾਧ PrachinShivMandir sector70 ਵਿਖੇ ਖਾਸ ਤੌਰ ਤੇ ਮਹਾਸ਼ਿਵਰਾਤਰੀ ਦੇ ਮੌਕੇ ਤੇ ਦੇਖਣ ਨੂੰ ਮਿਲਣਗੇ। ਜਿੱਥੇ ਪੂਰਾ ਮੋਹਾਲੀ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾ ਰਿਹਾ ਹੈ, ਉੱਥੇ ਹੀ ਬਾਬਾ ਬਾਲ ਭਾਰਤੀ ਜੀ ਸਮਾਧ ਪ੍ਰਾਚੀਨ ਸ਼ਿਵ ਮੰਦਿਰ ਵਿਖੇ ਵੀ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਅਤੇ ਸ਼ਰਧਾਲੂਆਂ ਦੀਆਂ ਲੰਮੀਆਂ ਕਤਾਰਾਂ ਭੋਲੇ ਬਾਬਾ ਦੇ ਦਰਸ਼ਨ ਲਈ ਲੱਗੀਆਂ ਹੋਈਆਂ ਨੇ।
ਹਾਂਜੀ, ਬਾਬਾ ਬਾਲ ਭਾਰਤੀ ਵੈਲਫੇਅਰ ਕਮੇਟੀ ਮਟੌਰ ਵੱਲੋਂ ਪੂਰੇ ਪਿੰਡ ਦੇ ਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਜੋ ਮਹਾਂ Shivratri ਦਾ ਤਿਉਹਾਰ ਹੈ, ਬੜਾ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ, ਜਿਹੜਾ ਕਿ ਇਸ ਵਾਰ ਵੀ ਅੱਜ 26 ਤਰੀਕ ਨੂੰ ਮਨਾਇਆ ਜਾ ਰਿਹਾ। ਉਹਦੇ ਵਾਸਤੇ ਜਿਹੜੇ ਹੈਗੇ ਆ ਸਾਰੇ ਪ੍ਰਬੰਧ ਕਮੇਟੀ ਵੱਲੋਂ ਕਰੇ ਗਏ ਹੈ। ਸਾਰੇ ਕਮੇਟੀ ਮੈਂਬਰਾਂ ਦਾ ਸਹਿਯੋਗ ਹੈ। ਸਾਰਿਆਂ ਦੇ ਸਹਿਯੋਗ ਦੁਆਰਾ ਹੀ ਇਹੋ ਜਿਹੇ ਕੰਮ ਜਿਹੜੇ ਹੁੰਦੇ ਆ। ਇੱਕ ਇਕੱਲੇ ਬੰਦੇ ਦੇ ਕਰਨ ਦਾ ਕੋਈ ਕੰਮ ਨਹੀਂ ਹੁੰਦਾ। ਇਹ ਜਿਹੜੇ ਮੇਰੇ ਨਾਲ ਮੇਰੀ ਸਾਰੀ ਟੀਮ ਖੜੀ ਹੈ, ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਵੀ ਕਰਦਾ, ਕਿਉਂਕਿ ਹਰ ਵਾਰੀ ਹਰ ਫੰਕਸ਼ਨ ਤੇ ਇਹ ਪੂਰੀ ਕਮੇਟੀ ਜਿਹੜਾ ਮੇਰਾ ਪੂਰਾ ਸਾਥ ਦਿੰਦੀ ਹੈ ਤੇ ਇਹ ਸਾਰਾ ਜੋ ਹੈ ਸਲਾਹ ਮਸ਼ਵਰਾ ਕਰਕੇ ਹੀ ਇਹ ਜਿਹੜੇ ਹੈਗੇ ਆ ਪ੍ਰੋਗਰਾਮ ਉਲੀਕੇ ਜਾਂਦੇ ਆ। ਇਹਦੇ ਵਾਸਤੇ ਜੋ ਸਵੇਰੇ 5 ਵਜੇ ਤੋਂ ਦੁੱਧ ਦਾ ਤੇ ਫਲਾਂ ਦਾ ਲੰਗਰ ਹੈ ਜਿਹੜਾ ਉਹ ਚੱਲ ਰਿਹਾ, ਜਿਹੜੇ ਅੰਦਰ ਕੀਰਤਨ ਚੱਲ ਰਿਹਾ ਮਹਿਲਾ ਮੰਡਲ ਵੱਲੋਂ। ਮਹਿਲਾ ਮੰਡਲ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਜੀ। ਮਹਿਲਾ ਮੰਡਲ ਦੁਆਰਾ ਹੀ ਜਿਹੜੀ ਇਹ ਸਜਾਵਟ ਹੈ ਜਿੰਨੀ ਵੀ ਕੀਤੀ ਗਈ ਹੈ, ਇਹ ਸਾਰੀ ਮਹਿਲਾ ਮੰਡਲ ਦੀ ਦੇਣ ਹੈ ਜੀ। ਉਹ ਵੀ ਸਾਡੀਆਂ ਭੈਣਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੀਆਂ ਤੇ ਹੁਣ ਉਹ ਸਵੇਰ ਦੀਆਂ ਜਿਹੜਾ ਹੈਗਾ 10 ਵਜੇ ਦਾ ਕੀਰਤਨ ਚੱਲ ਰਿਹਾ। ਇਹ ਤੋਂ ਬਾਅਦ ਜਿਹੜੇ ਹੈਗੇ ਆ ਜੰਗਮ ਹਰ ਵਾਰੀ ਪੰਜੌੜ ਤੋਂ ਆਉਂਦੇ ਆ ਜੀ, ਤੇ ਉਹਨਾਂ ਨੇ ਆਪਣੀ ਜਿਹੜੀ ਹੈਗੀ ਹੈ ਸ਼ਿਵ ਦੀ ਕਥਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਾ। ਤੇ ਇਹ ਜਿਹੜਾ ਹੈਗਾ ਪ੍ਰਭੂ ਇੱਛਾ ਤੱਕ ਰਾਤ ਤੱਕ ਇਸੇ ਤਰ੍ਹਾਂ ਚੱਲਣਾ ਜੀ ਸਾਰਾ ਪ੍ਰੋਗਰਾਮ। ਤੇ ਮੈਂ ਤੁਹਾਡੀ ਟੀਮ ਦਾ, ਸਾਰੀ ਦਾ, ਮੀਡੀਆ ਦਾ ਬਹੁਤ ਧੰਨਵਾਦ ਕਰਦਾ। ਤੁਸੀਂ ਸਾਡੇ ਹਰ ਫੰਕਸ਼ਨਾਂ ਨੂੰ ਜਿਹੜਾ ਹੈਗਾ ਲਾਈਵ ਦਿਖਾਉਂਦੇ ਹੋ ਤੇ ਸਾਰੇ ਫੰਕਸ਼ਨਾਂ ਨੂੰ ਤੁਸੀਂ ਵੱਧ ਚੜ੍ਹ ਕੇ ਸਾਡਾ ਜਿਹੜਾ ਹੈਗਾ ਜੋ ਸਾਡੀਆਂ ਕਮੀਆਂ ਉਹ ਵੀ ਤੁਸੀਂ ਆ ਕੇ ਸਾਨੂੰ ਦੱਸਦੇ ਆ। ਅਸੀਂ ਤੁਹਾਡੇ ਵੀ ਸਾਰੀ ਕਮੇਟੀ ਬਾਬਾ ਬਾਲ ਭਾਰਤ ਵੈਲਫੇਅਰ ਕਮੇਟੀ, ਤੁਹਾਡੇ ਸਾਰੇ ਟੀਵੀ ਚੈਨਲ ਵਾਲਿਆਂ ਦਾ, ਮੇਰੇ ਵੀਰਾਂ ਦਾ, ਸਾਰਿਆਂ ਦਾ ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਤੁਹਾਡੇ ਸੱਜਣਾ ਮਿੱਤਰਾਂ ਨਾਲ ਹੀ ਹੈ ਜੋ ਇਹ ਬਾਹਰ ਪ੍ਰਸਾਰ ਜਾਊਗਾ, ਹੋਰ ਜਾਊਗਾ, ਜਿਹੜੇ ਬੰਦਿਆਂ ਨੂੰ ਨਹੀਂ ਵੀ ਪਤਾ ਉਹਨਾਂ ਨੂੰ ਵੀ ਪਤਾ ਲੱਗਦਾ ਜੀ। ਤੇ ਸਵੇਰ ਦਾ ਲਾਈਵ ਚੱਲ ਰਿਹਾ, ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੀਆਂ। ਤੇ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਤਹਿ ਦਿਲੋਂ Shivratri ਦੀਆਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ।
ਪ੍ਰਧਾਨ ਜੀ, ਇੱਕ ਬੜੀ ਸੁੰਦਰ ਚੀਜ਼ ਜਿੱਥੇ ਦੇ ਪਿੱਛੇ Baba Barfani ਬਣਾਏ ਨੇ, ਇਹ ਕਿੱਦਾਂ ਧਿਆਨ ਚ ਹੈ, ਕੀ ਇਹਦੇ ਵਿੱਚ ਪਿੱਛੇ ਕਾਰਨ
ਇਹ ਅਸੀਂ ਜੀ ਪਿਛਲੇ 3 ਸਾਲ ਤੋਂ ਬਣਾ ਰਹੇ ਹਾਂ ਜੀ। ਸਾਡੇ ਕੋਲ ਇੱਕ ਟੀਮ ਆਈ ਸੀ ਜੀ ਪਿੱਛੇ 2 ਸਾਲ ਪਹਿਲਾਂ, ਤੇ ਉਹ ਤਿਆਰ ਕਰਕੇ ਗਏ ਸੀ। ਸਾਨੂੰ ਇਹ ਬਹੁਤ ਵਧੀਆ ਕਨਸੈਪਟ ਲੱਗਿਆ। ਆ ਕਬੂਤਰਾਂ ਦਾ ਜੋੜਾ ਵੀ ਤੁਸੀਂ ਦੇਖ ਰਹੇ ਹੋ, ਉਹ ਬੈਠਾ ਆ ਇੱਧਰ ਕਬੂਤਰਾਂ ਦਾ ਜੋੜਾ ਬੈਠਾ ਜੀ, ਜਿਹੜਾ ਹੈਗਾ ਬਾਬੇ ਦੀ ਕਥਾ ਸੁਣ ਰਿਹਾ ਸਾਰੀ, ਸੁਣੂਗਾ ਵੀ।
ਮੰਦਿਰ ਤੇ ਗਏ ਨੇ, ਆਪਾਂ ਨੇ ਐਸਾ ਵਿਊ ਨਹੀਂ ਦੇਖਾ Baba Barfani ਔਰ ਕਬੂਤਰ ਦਾ, ਇਸੀ ਮੰਦਿਰ 'ਚ ਦੇਖ ਰਹੇ ਨੇ। ਇਹ ਕੀ
ਇਹ ਭੋਲੇ ਬਾਬਾ ਜੀ ਦਾ ਹੀ ਚਮਤਕਾਰ ਹੈ ਜੀ, ਉਹੀ ਸਾਨੂੰ ਜਿਹੜੀ ਇਹ ਬੁੱਧ ਬਖਸ਼ਦੇ ਆ, ਮੱਤ ਬਖਸ਼ਦੇ ਆ।
ਇਹ ਸਾਕਸ਼ਾਤ ਅਮਰਨਾਥ ਜੀ ਦਰਸ਼ਨ ਵੀ ਸਾਨੂੰ ਹੋ ਰਹੇ ਇੱਥੇ, ਉਹੀ ਜੋੜਾ ਬੈਠਿਆ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇਹ ਸਾਰਾ ਭੋਲੇ ਬਾਬੇ ਜੀ ਦਾ ਆਪ ਦਾ ਹੀ ਸਾਡੇ ਤੇ ਆਸ਼ੀਰਵਾਦ ਹੈ ਜੀ। ਤੇ ਮੈਂ ਫੇਰ ਦੁਬਾਰਾ ਸਾਰੇ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਤੇ ਆਪਣੀ ਕਮੇਟੀ ਦਾ, ਮਹਿਲਾ ਮੰਡਲ ਦਾ ਤੇ ਤੁਹਾਡੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਜਿਨ੍ਹਾਂ ਨੇ
ਪ੍ਰਧਾਨ ਜੀ, ਕੋਈ ਜਿਹੜੇ ਸਾਡੇ ਸਰੋਤਾ ਦੇਖ ਰਹੇ ਨੇ, ਕੋਈ ਮੈਸੇਜ ਦੇਣਾ ਚਾਹੋਗੇ ਆਪਣੇ ਵੱਲੋਂ Shivratri ਦੇ ਮੌਕੇ ਤੇ?
Shivratri ਦੇ ਮੌਕੇ ਹੁਣ ਤੁਸੀਂ ਦੇਖ ਰਹੇ ਹੋ ਜੀ, ਸਾਡੇ ਪਿੰਡ ਦਾ ਇਹ ਬਾਬਾ ਜੀ ਵੱਲੋਂ ਲਾ ਲਓ, ਜਿੱਧਰੋਂ ਮਰਜ਼ੀ ਲਾ ਲਓ, ਕਿ ਸਾਡੇ ਪਿੰਡ ਤੇ ਇਹ ਬਹੁਤ ਵੱਡਾ ਆਸ਼ੀਰਵਾਦ ਹੈ, ਜਿਹੜਾ ਕਿ ਸਾਰੇ ਧਰਮਾਂ ਤੋਂ ਹੁਣ ਤੁਸੀਂ ਦੇਖ ਰਹੇ ਹੋ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇੱਥੇ ਆਉਂਦੇ ਆ। ਕਿਸੇ ਦਾ ਕੋਈ ਵੀ ਫੰਕਸ਼ਨ ਹੋਵੇ ਸਾਡੇ ਪਿੰਡ ਦੇ ਵਿੱਚ, ਜਦੋਂ ਸਾਡੇ ਮੁਸਲਮਾਨ ਭਰਾ ਈਦ ਮਨਾਉਂਦੇ ਆ, ਸਾਰੇ ਹਿੰਦੂ ਸਿੱਖ ਸਾਰੇ ਉੱਥੇ ਜਾਂਦੇ ਆ, ਉਹ ਅੱਜ ਇੱਥੇ ਆਏ ਹੋਏ ਆ। ਇਹ ਸਾਡਾ ਇੱਕ ਬਾਬਾ ਬਾਲ ਭਾਰਤੀ ਜੀ ਦਾ ਲਾ ਲਓ ਤੇ ਸਾਡੇ ਜਿਹੜੇ ਹੈਗੇ ਆ ਖੇੜੇ ਪਾਤਸ਼ਾਹ ਜੀ ਦਾ ਲਾ ਲਓ, ਡੇਰਾ ਪਾਤਸ਼ਾਹ ਜੀ ਦਾ ਲਾ ਲਓ, ਇਹ ਉਹਨਾਂ ਦਾ ਹੀ ਆਸ਼ੀਰਵਾਦ ਹੈ ਜੀ। ਸਾਡੇ ਸਾਰੇ ਧਰਮ ਜਿਹੜੇ ਹੈਗੇ ਆ ਸਾਰੇ ਰਲ ਮਿਲ ਕੇ ਸਾਰੇ ਤਿਉਹਾਰ ਮਨਾਉਂਦੇ ਆ। ਸਾਡੇ 'ਚ ਕਦੇ ਕੋਈ ਫਰਕ ਨਹੀਂ ਹੁੰਦਾ, ਨਾ ਅਸੀਂ ਦੇਖਿਆ। ਇਹ ਜਿਹੜੀ ਹੈਗੀ ਆ ਇੱਕ ਫੁਲਵਾੜੀ ਦੀ ਤਰ੍ਹਾਂ ਸਾਰੇ ਫੁੱਲ ਇੱਥੇ ਮਹਿਕ ਰਹੇ ਆ, ਤੁਸੀਂ ਦੇਖ ਹੀ ਰਹੇ ਹੋ। ਮੈਂ ਇਸ ਕਰਕੇ ਸਾਰੇ ਧਰਮਾਂ ਦਾ ਵੀ ਸਤਿਕਾਰ ਕਰਦਾ ਜਿਹੜੇ ਸਵੇਰ ਤੋਂ ਸ਼ਾਮ ਤੱਕ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ।
तने भरपूर करता है वो ऐसे महायज्ञ में दान देकर भागीदार बनने से। पता नहीं जब हमारे ऊपर कोई कष्ट आता है तब हम क्या कहते हैं, अरे किसी समय में हमने कोई पुण्य किया होगा, हमारे पे जो इतना भारी संकट आया था वो कट गया। ऐसे ही दान से संकट भी कटते हैं और महायज्ञ में दान देकर महाकुंभ के।